ਦੇ ਵਿੱਚ ਇਸ ਤਰੀਕੇ ਦੇ ਸਵਾਲ ਖੜੇ ਹੋ ਰਹੇ ਨੇ ਲਗਾਤਾਰ, ਉਹਦੇ ਬਾਰੇ ਇਨਵੈਸਟੀਗੇਸ਼ਨਸ ਵੀ ਹੋ ਰਹੀਆਂ ਨੇ ਤੇ ਜਲਦ ਉਸ ਬਾਬਤ ਜਿਹੜੀ ਰਿਪੋਰਟ ਹੈ ਉਹ ਸਾਹਮਣੇ ਆ ਜਾਵੇਗੀ ਕਿ ਕਿਸ ਢੰਗ ਦੇ ਨਾਲ ਇਹ ਕੈਨੇਡਾ ਦੇ ਵਿੱਚ ਵਿਦੇਸ਼ੀ ਦਖਲ ਹੁੰਦਾ ਰਿਹਾ। ਸੋ ਇਹ ਜੋ ਲਿਬਰਲ ਪਾਰਟੀ ਦੀ ਜਿਹੜੀ ਹੁਣ ਦੀ ਜਿਹੜੀ ਰੇਸ ਹੈ, ਸੋ ਇਹਦੇ ਵਿੱਚ ਵੀ ਇਸ ਤਰੀਕੇ ਦੀਆਂ ਇਹ ਐਕਸਪੈਕਟੇਸ਼ਨਸ ਨੇ ਕਿ ਇਹਦੇ ਵਿੱਚ ਵੀ ਇਸ ਤਰੀਕੇ ਦੀਆਂ ਕੋਸ਼ਿਸ਼ਾਂ ਹੋ ਸਕਦੀਆਂ ਨੇ ਤੇ ਵਿਦੇਸ਼ੀ ਸਰਕਾਰਾਂ, ਵਿਦੇਸ਼ੀ ਜਿਹੜੀ ਏਜੰਸੀਆਂ ਨੇ, ਇਹਦੇ ਵਿੱਚ ਵੀ ਦਖਲ ਦੇ ਸਕਦੇ ਨੇ। ਸੋ ਇਹ ਇਲੈਕਸ਼ਨ ਜਿਹੜੀ ਆ, ਇਹ ਪਾਰਦਰਸ਼ਤਾ ਨਾਲ ਹੋਵੇ, ਇਹ ਲਿਬਰਲ ਪਾਰਟੀ ਵੀ ਚਾਹੁੰਦੀ ਆ, ਉਹ ਵੀ ਚਾਹੁੰਦੇ ਆ ਵੀ ਇਹਦੇ ਵਿੱਚ ਕੋਈ ਇਸ ਤਰੀਕੇ ਦੀ ਗੱਲ ਨਾ ਹੋਵੇ। ਤੇ ਓਵਰਆਲ ਇਹਦੇ ਵਿੱਚ ਦੇਖੀਏ ਕਿ ਜੋ Security and Intelligence Threat to Election Task Force ਜਿਹੜੀ ਕਿ 2019 ਦੇ ਵਿੱਚ ਬਣਾਈ ਗਈ ਸੀ, ਇਹਦੇ ਵਿੱਚ ਸੀਸੀਐਸ ਦੇ ਜਿਹੜੇ ਨੁਮਾਇੰਦੇ ਵੀ ਸ਼ਾਮਲ ਨੇ, ਆਰਸੀਐਮਪੀ ਦੇ ਨੁਮਾਇੰਦੇ ਵੀ ਸ਼ਾਮਲ ਨੇ, ਤੇ ਗਲੋਬਲ ਅਫੇਅਰ ਕੈਨੇਡਾ, ਕਮਿਊਨੀਕੇਸ਼ਨ ਸਿਕਿਉਰਿਟੀ ਜਿਹੜੀ ਆ, ਸੋ ਇਹ ਵੱਖ-ਵੱਖ ਜਿਹੜੀਆਂ ਇੰਟੈਲੀਜੈਂਸ ਏਜੰਸੀਆਂ ਨੇ, ਸੋ ਇਹਨਾਂ ਦੇ ਨੁਮਾਇੰਦੇ ਇਹਦੇ ਵਿੱਚ ਸ਼ਾਮਲ ਨੇ ਤੇ ਇਹ ਇਸ ਚੀਜ਼ ਨੂੰ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰਨਗੇ ਕਿ ਇਹ ਇਲੈਕਸ਼ਨ ਜੋ ਹੋ ਰਹੀ ਹੈ, ਇਹਦੇ ਵਿੱਚ ਫੋਰਨ ਇੰਟਰਫੇਰੈਂਸ ਨਾ ਹੋਵੇ, ਜਾਂ ਕੋਈ ਇਸ ਤਰੀਕੇ ਦੀਆਂ ਅਗਰ ਕਾਰਵਾਈਆਂ ਹੁੰਦੀਆਂ ਨੇ ਤਾਂ ਉਹਨੂੰ ਕਿਸ ਢੰਗ ਨਾਲ ਰੋਕਿਆ ਜਾ ਸਕਦਾ। ਕਿਉਂਕਿ ਵੈਸੇ ਵੀ ਇਸ ਲੀਡਰਸ਼ਿਪ ਰੇਸ ਵਿੱਚ ਚੰਗੀ ਗੱਲ ਇਹ ਆ ਕਿ ਜੋ ਕੈਨੇਡੀਅਨ ਸਿਟੀਜ਼ਨ ਨੇ ਜਾਂ ਪੀਆਰ ਨੇ, ਸੋ ਉਹਨਾਂ ਨੂੰ ਇਹਦੇ ਵਿੱਚ ਵੋਟ ਪਾਉਣ ਦਾ ਜਿਹੜਾ ਮੌਕਾ ਮਿਲਣਾ ਆ। ਸੋ ਇਸ ਤਰੀਕੇ ਦੀਆਂ ਵੀ ਪਹਿਲਾਂ ਜਿਹੜੀਆਂ ਵੱਖ-ਵੱਖ ਇਲੈਕਸ਼ਨਸ ਹੋਈਆਂ ਨੇ, ਚਾਹੇ ਪ੍ਰੋਵਿੰਸ਼ੀਅਲ ਲੈਵਲ ਤੇ ਵੀ ਰਹੀਆਂ ਨੇ, ਕਿ ਉਹਦੇ ਵਿੱਚ ਜਿਹੜੇ ਟੈਂਪਰੇਰੀ ਤੌਰ ਤੇ ਆਏ ਹੋਏ ਰੈਜ਼ੀਡੈਂਟਸ ਨੇ, ਈਵਨ ਇੰਟਰਨੈਸ਼ਨਲ ਸਟੂਡੈਂਟਸ ਵੀ ਵੋਟਾਂ ਜਿਹੜੀਆਂ ਨੇ ਭੁਗਤਾ ਗਏ, ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਨੇ। ਸੋ ਇਹ ਚੀਜ਼ਾਂ ਨਾ ਹੋਣ ਤਾਂ ਇਹਦੇ ਵਾਸਤੇ ਪਹਿਲਾਂ ਹੀ ਇਹ ਜਿਹੜੀ ਆ ਕਵਾਇਦ ਕੀਤੀ ਗਈ ਹੈ। ਤੇ ਦੂਜਾ ਹੁਣ ਜੋ ਇਹ ਜਾਂਚ ਏਜੰਸੀਆਂ ਦੀ ਮੈਂ ਗੱਲ ਕੀਤੀ ਹੈ, ਸੋ ਉਹ ਵੀ ਨਿਗਾਹ ਰੱਖਣਗੇ ਕਿ ਕਿਸੇ ਢੰਗ ਦੀ ਬਿਨਾਂ ਵਿਦੇਸ਼ੀ ਦਖਲਅੰਦਾਜ਼ੀ ਤੋਂ ਇਹ ਜਿਹੜੀ ਚੋਣ ਹੈ, ਇਹ ਵਧੀਆ ਢੰਗ ਦੇ ਨਾਲ ਹੋਵੇ। ਸੋ ਕੱਲ੍ਹ ਨੂੰ ਇਹ ਨਾ ਹੋਵੇ ਕਿ ਕੋਈ ਵਿਦੇਸ਼ੀ ਸਰਕਾਰ ਆਪਣੇ ਪਸੰਦ ਦਾ ਨੁਮਾਇੰਦਾ ਇਹਦੇ ਵਿੱਚ ਜਿਤਾਉਣ ਵਾਸਤੇ ਕੋਸ਼ਿਸ਼ਾਂ ਕਰੇ।
ਜੀ। ਸੋ ਇਹ ਤਾਂ ਸੀਗੀ ਲਿਬਰਲ ਪਾਰਟੀ ਦੀ ਲੀਡਰਸ਼ਿਪ ਦੀ ਜਿਹੜੀ ਹੈ ਚੋਣ ਹੋਣੀ ਹੈ ਵੀ ਭਾਈ ਕੋਈ ਵਿਦੇਸ਼ੀ ਦਖਲਅੰਦਾਜ਼ੀ ਨਾ ਹੋਵੇ। ਪਰ ਹੁਣ ਜੇ ਥੋੜੀ ਜਿਹੀ ਗੁਆਂਢੀ ਮੁਲਕ ਦੀ ਗੱਲਬਾਤ ਕਰ ਲਈਏ, ਇੱਕ ਤਰ੍ਹਾਂ ਦੀ ਧੱਕੇਸ਼ਾਹੀ ਉਹ ਕਹੀ ਜਾ ਸਕਦੀ ਹੈ ਔਰ ਉਹ ਹੈਗਾ ਜੀ ਟੈਰਿਫ। ਸੋ ਡੈਨੀਅਲ ਸਮਿਥ ਵੱਲੋਂ ਟੈਰਿਫ ਲੱਗਣ ਦੀ ਸ਼ੰਕਾ ਜਤਾਈ ਗਈ ਹੈ ਜੀ। ਕੀ ਅਪਡੇਟ ਹੈ ਪ੍ਰੈਜ਼ੀਡੈਂਟ ਸਾਹਿਬ?
ਦੇਖੋ, ਇਹਦੇ ਵਿੱਚ ਪਿੰਦਰ ਜੀ, ਜੋ ਅਲਬਰਟਾ ਦੇ ਪ੍ਰੀਮੀਅਰ ਨੇ DanielSmith, ਇਹ ਫਲੋਰੀਡਾ ਗਏ, ਉੱਥੇ ਜਾ ਕੇ ਇਹ ਮੈਰਾ ਲੈਗੋ ਜਿਹੜਾ ਨਿਵਾਸ ਹੈ ਡੋਨਲਡ ਟਰੰਪ ਸਾਹਿਬ ਦਾ, ਸੋ ਉੱਥੇ ਜਾ ਕੇ ਇਹਨਾਂ ਨੇ ਟਰੰਪ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਹੈ। ਸੋ ਕਿਉਂਕਿ ਜੇਕਰ ਅਸੀਂ ਅਲਬਰਟਾ ਪ੍ਰੋਵਿੰਸ ਦੀ ਗੱਲ ਕਰਦੇ ਹਾਂ, ਸੋ ਸਾਨੂੰ ਪਤਾ ਵੀ ਉੱਥੇ ਜੋ ਤੇਲ ਹੈ, ਤੇਲ ਦੀ ਗਾਹਾਂ ਜੋ ਐਕਸਪੋਰਟ ਹੁੰਦਾ ਅਮਰੀਕਾ ਨੂੰ, ਸੋ ਅਲਬਰਟਾ ਦੀ ਇਕਨੋਮੀ ਦੇ ਵਿੱਚ ਵੀ ਜੋ ਤੇਲ ਦਾ ਐਕਸਪੋਰਟ ਹੈ ਅਮਰੀਕਾ ਨੂੰ, ਉਹ ਇੱਕ ਵੱਡਾ ਉਹਦਾ ਰੋਲ ਜਿਹੜਾ ਆ ਉਹਦਾ ਉੱਥੇ ਬਣਿਆ ਹੋਇਆ ਆ, ਉੱਥੇ ਦੇ ਰੋਜ਼ਗਾਰ ਵਿੱਚ ਉਸਦਾ ਵੱਡਾ ਰੋਲ ਹੈ। ਸੋ ਹੁਣ ਜਦੋਂ ਟੈਰਿਫ ਦੀਆਂ ਗੱਲਾਂ ਚੱਲ ਰਹੀਆਂ ਨੇ, ਇੱਥੇ ਇਸ ਤਰੀਕੇ ਦੀਆਂ ਵੀ ਗੱਲਾਂ ਹੋਈਆਂ, ਜਿਵੇਂ ਡਗ ਫੋਰਡ ਸਾਹਿਬ ਨੇ ਕਿਹਾ ਕਿ ਅਸੀਂ ਐਨਰਜੀ ਸਪਲਾਈ ਹੈ, ਫਿਊਲ ਸਪਲਾਈ ਹੈ ਅਮਰੀਕਾ ਦੀ ਬੰਦ ਕਰ ਦਾਂਗੇ। ਸੋ ਇਹਦੇ ਵਿੱਚ ਫਿਰ ਵੱਡਾ ਘਾਟਾ ਅਲਬਰਟਾ ਨੂੰ ਵੀ ਹੋਣਾ ਹੈ ਅਗਰ ਇਸ ਤਰੀਕੇ ਨਾਲ ਕੋਈ ਕੈਨੇਡਾ ਪੱਧਰ ਤੇ ਕੋਈ ਇਸ ਤਰੀਕੇ ਦੀ ਗੱਲਬਾਤ ਹੁੰਦੀ ਹੈ। ਸੋ ਟੈਰਿਫ ਲੱਗਣ ਦੇ ਨਾਲ ਵੀ ਅਲਬਰਟਾ ਦਾ ਵੱਡਾ ਨੁਕਸਾਨ ਹੋਣਾ ਹੈ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਦੇ ਵਿੱਚ ਕਿ ਪ੍ਰੀਮੀਅਰ ਉੱਥੇ ਗਏ ਆ, ਮੁਲਾਕਾਤ ਕੀਤੀ। ਸੋ ਪਰ ਜੋ ਇਹਨਾਂ ਨੇ ਬਾਅਦ ਦੇ ਵਿੱਚ ਸਟੇਟਮੈਂਟਾਂ ਦਿੱਤੀਆਂ ਨੇ, ਤਾਂ ਇਹਨਾਂ ਤੋਂ ਜਦੋਂ ਫਿਰ ਪੁੱਛਿਆ ਗਿਆ ਵੀ ਇਹ ਗੱਲਬਾਤ ਤੁਹਾਡੀ ਕਿਸ ਤਰੀਕੇ ਦੀ ਰਹੀ ਆ, ਕਿ ਤੁਹਾਨੂੰ ਕੀ ਲੱਗਦਾ ਵੀ ਡੋਨਲਡ ਟਰੰਪ ਸਾਹਿਬ ਜਦੋਂ ਹੁਣ ਸਹੁੰ ਚੱਕਣਗੇ ਕਿਸ ਤਰੀਕੇ ਦੇ ਸਟੈਪ ਚੁੱਕ ਸਕਦੇ ਨੇ, ਸੋ ਇੱਥੇ DanielSmith ਉਹਨਾਂ ਨੇ ਗੱਲ ਕਹੀ ਆ ਵੀ ਸਾਨੂੰ ਇਹ ਟੈਰਿਫ ਵਾਸਤੇ ਤਿਆਰ ਰਹਿਣਾ ਚਾਹੀਦਾ ਆ। ਸੋ ਇਹ ਗੱਲ ਸਟੇਟਮੈਂਟ ਉਹਨਾਂ ਵੱਲੋਂ ਆਈ ਹੈ। ਸੋ ਉਹਨਾਂ ਨੇ ਇਹ ਕਿਤੇ ਨਾ ਕਿਤੇ ਇਹਨਾਂ ਨੂੰ ਗੱਲ ਕਰਨ ਚ ਲੱਗਾ ਹੋਏਗਾ ਕਿ ਟਰੰਪ ਸਾਹਿਬ ਆਪਣੇ ਫੈਸਲੇ ਤੇ ਅੜੇ ਹੋਏ ਨੇ, ਸੋ ਉਸ ਫੈਸਲੇ ਨੂੰ ਬਦਲਣਾ ਕਰਨਾ ਕਾਫੀ ਮੁਸ਼ਕਲ ਹੈ। ਤੇ ਦੂਜੇ ਪਾਸੇ ਜਿਵੇਂ ਉਹਨਾਂ ਨੇ ਗੱਲ ਕਹੀ ਆ ਵੀ ਅਗਰ ਅਸੀਂ ਐਨਰਜੀ ਸਪਲਾਈ ਜਿਹੜੀ ਆ ਇਹ ਜਾਂ ਇਸ ਤਰੀਕੇ ਦੀ ਥ੍ਰੈਟ ਜਿਹੜੇ ਅਮਰੀਕਾ ਨੂੰ ਦਿੰਦੇ ਆ, ਤੇ ਉਹਦੇ ਵਿੱਚ ਸਾਡਾ ਕਾਫੀ ਨੁਕਸਾਨ ਹੁੰਦਾ ਆ। ਸੋ ਇਹਦੇ ਨਾਲ ਅਲਬਰਟਾ ਸੂਬੇ ਦਾ ਕਾਫੀ ਨੁਕਸਾਨ ਹੁੰਦਾ। ਸੋ ਇਸ ਗੱਲ ਤੋਂ ਜਿਹੜੇ ਫੋਰਡ ਸਾਹਿਬ ਵੀ ਉਹਨਾਂ ਤੋਂ ਕਾਫੀ ਨਾਰਾਜ਼ ਨੇ। ਉਹ ਕਹਿੰਦੇ ਵੀ ਸਾਨੂੰ ਇਹ ਮੁਲਕ ਨੂੰ ਅੱਗੇ ਰੱਖ ਕੇ ਸੋਚਣਾ ਚਾਹੀਦਾ, ਇੱਕ ਨੇਸ਼ਨ ਨੂੰ ਪਹਿਲਾਂ ਰੱਖ ਕੇ ਜਿਹੜੀਆਂ ਗੱਲਾਂ ਕਰਨੀਆਂ ਚਾਹੀਦੀਆਂ। ਸੋ ਦੇਖੋ, ਇਹਦੇ 'ਚ ਦੋਵਾਂ ਪ੍ਰੀਮੀਅਰਸ ਦੇ ਵੱਖੋ ਵੱਖਰੇ ਜਿਹੜੇ ਨੇ ਵਿਚਾਰ ਨੇ, ਪਰ ਇਹਦੇ ਵਿੱਚ ਇਹ ਆ ਕਿ DanielSmith ਕਿਤੇ ਨਾ ਕਿਤੇ ਇਹਨਾਂ ਨੂੰ ਲੱਗ ਰਿਹਾ, ਉਹਨਾਂ ਨੇ ਗੱਲਬਾਤ ਤੋਂ ਬਾਅਦ ਮੰਨਿਆ ਵੀ ਇਹ ਜਿਹੜੇ ਟੈਰਿਫ ਨੂੰ ਲੈ ਕੇ ਟਰੰਪ ਸਾਹਿਬ ਦਾ ਜੋ ਵੀ ਰੁਖ ਹੈ ਸ਼ਾਇਦ ਉਹ ਨਾ ਬਦਲੇ, ਇਸ ਤਰੀਕੇ ਦੀਆਂ ਸੰਭਾਵਨਾਵਾਂ ਉਹਨਾਂ ਵੱਲੋਂ ਦੱਸੀਆਂ ਗਈਆਂ ਨੇ। ਤੇ ਇਸ ਮੁੱਦੇ ਤੇ ਜੇਕਰ ਅਸੀਂ ਸਾਬਕਾ ਜਿਹੜੇ ਪ੍ਰਾਈਮ ਮਿਨਿਸਟਰ ਨੇ ਸਟੀਫਨ ਹਾਰਪਰ ਸਾਹਿਬ ਉਹਨਾਂ ਦੀ ਗੱਲ ਕਰੀਏ, ਉਹਨਾਂ ਦੀ ਵੀ ਇੱਕ ਇੰਟਰਵਿਊ ਸਾਹਮਣੇ ਆਈ ਹੈ। ਸੋ ਉਹਦੇ ਵਿੱਚ ਉਹਨਾਂ ਨੇ ਇਹ ਡੋਨਲਡ ਟਰੰਪ ਸਾਹਿਬ ਦੇ ਰਵੱਈਏ ਦੇ ਉੱਪਰ ਕਾਫੀ ਸਵਾਲ ਖੜੇ ਕੀਤੇ ਨੇ। ਉਹ ਕਹਿੰਦੇ ਵੀ ਜਿਸ ਢੰਗ ਦੀਆਂ ਇਹ ਗੱਲਾਂ ਕਰ ਰਹੇ ਨੇ, ਜੋ ਐਲੀਗੇਸ਼ਨਸ ਲਾ ਰਹੇ ਨੇ ਵੀ ਅਮਰੀਕਾ ਕੈਨੇਡਾ ਨੂੰ ਸਬਸਿਡੀ ਦੇ ਰਿਹਾ ਆ, ਉਹਨੂੰ ਇੱਥੇ ਦੇ ਜਿਹੜੇ ਗੁੱਡਸ ਨੂੰ ਜਿਹੜਾ ਅਮਰੀਕਾ ਵੱਲੋਂ ਸਬਸਿਡੀ ਦਿੱਤੀ ਜਾਂਦੀ, ਕਹਿੰਦੇ ਵੀ ਇਸ ਤਰੀਕੇ ਦਾ ਨਹੀਂ ਗੱਲ ਹੈ। ਉਹ ਕਹਿੰਦੇ ਸਗੋਂ ਅਸੀਂ ਅਮਰੀਕਾ ਨੂੰ ਸਬਸਿਡੀ ਦੇ ਰਹੇ ਹਾਂ। ਇਹ ਕਹਿੰਦੇ ਵੀ ਜੋ ਸਾਡਾ ਇੱਥੋਂ ਤੇਲ ਅਮਰੀਕਾ ਵਿੱਚ ਜਾਂਦਾ, ਕਹਿੰਦੇ ਮਾਰਕੀਟ ਰੇਟ ਨਾਲੋਂ ਬਹੁਤ ਅਸੀਂ ਜਿਹੜੇ ਡਿਸਕਾਊਂਟ ਦੇ ਉੱਪਰ ਉਹਨਾਂ ਨੂੰ ਇਹ ਤੇਲ ਦਿੰਦੇ ਆ। ਤੇ ਕਹਿੰਦੇ ਫਿਰ ਸਬਸਿਡੀ ਤਾਂ ਅਸਲ ਦੇ ਵਿੱਚ ਅਸੀਂ ਅਮਰੀਕਾ ਨੂੰ ਦੇ ਰਹੇ ਹਾਂ, ਵੀ ਅਸੀਂ ਇਹਨਾਂ ਦਾ ਫੇਵਰ ਕਰ ਰਹੇ ਹਾਂ। ਤੇ ਜੋ ਕਹਿੰਦੇ ਵੀ ਟਰੰਪ ਸਾਹਿਬ ਵੱਲੋਂ ਦੁੱਧ ਨੂੰ ਲੈ ਕੇ ਜਾਂ ਹੋਰ ਚੀਜ਼ਾਂ ਨੂੰ ਲੈ ਕੇ ਦਾਅਵੇ ਕੀਤੇ ਜਾ ਰਹੇ ਨੇ, ਕਹਿੰਦੇ ਵੀ ਉਹ ਵੀ ਗਲਤ ਹੈ। ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿਸ ਢੰਗ ਨਾਲ ਇਹ ਗੱਲਾਂ ਕਰ ਰਹੇ ਨੇ, ਉਹਨਾਂ ਦਾ ਰਵੱਈਆ ਆ, ਇਹ ਲੱਗਦਾ ਨਹੀਂ ਆ ਕਹਿੰਦੇ ਵੀ ਕੋਈ ਇੱਕ ਦੋਸਤ ਨੇਸ਼ਨ ਵਾਲਾ, ਅਲਾਈਸ ਨੇਸ਼ਨ ਵਾਲਾ ਰਵੱਈਆ ਆ। ਸੋ ਉਹਨਾਂ ਨੇ ਵੀ, ਸਟੀਫਨ ਹਾਰਪਰ ਸਾਹਿਬ ਨੇ ਵੀ ਕਾਫੀ ਉਸ ਇੰਟਰਵਿਊ ਦੇ ਵਿੱਚ ਸਵਾਲ ਖੜੇ ਕੀਤੇ ਨੇ ਟਰੰਪ ਸਾਹਿਬ ਦੇ ਉੱਪਰ।
ਜੀ ਜੀ ਅਗਲੀ ਖਬਰ ਪਤਿਆਣਾ ਸਾਹਿਬ, ਪੰਜਾਬੀਆਂ ਦੇ ਗੜ੍ਹ ਸ਼ਹਿਰ ਕੈਨੇਡਾ ਦਾ ਜਿਹੜਾ ਬਰੈਂਪਟਨ ਹੈ ਤੇ ਉਹਦੀ ਗੱਲਬਾਤ ਕਰੀਏ। ਹਰ ਰੋਜ਼ ਕੋਈ ਨਾ ਕੋਈ ਵਾਰਦਾਤਾਂ ਹੁੰਦੀਆਂ ਨੇ, ਲੁੱਟਾਂ ਖੋਹਾਂ ਹੁੰਦੀਆਂ ਨੇ। ਖਾਸ ਕਰਕੇ ਕੁਝ ਕੁ ਮਹੀਨਿਆਂ ਤੋਂ ਗੱਡੀਆਂ ਚੋਰੀਆਂ ਦੀ ਤਾਂ ਵਾਰਦਾਤਾਂ ਕਈ ਸਾਲਾਂ ਤੋਂ ਹੁੰਦੀਆਂ ਸੀ, ਪਰ ਜੁਐਲਰੀ ਸਟੋਰਾਂ ਦੀ ਲੁੱਟ ਹੋਣੀ, ਉਹ ਤੋਂ ਬਾਅਦ ਘਰਾਂ 'ਚ ਵੜ ਕੇ ਲੁੱਟਾਂ ਖੋਹਾਂ ਹੋਣੀਆਂ, ਕਈ ਵਾਰ ਪਲਾਜ਼ਾਸ ਦੇ ਅੰਦਰ ਗੋਲੀਬਾਰੀ ਹੋਣੀ। ਸੋ ਹੁਣ ਬਰੈਂਪਟਨ 'ਚ ਗੋਲੀਆਂ ਚਲਾਉਣ ਵਾਲਾ ਇੱਕ ਪੰਜਾਬੀ ਗਰੋਹ ਗ੍ਰਿਫਤਾਰ ਕੀਤਾ ਗਿਆ ਜੀ। ਕੀ ਅਪਡੇਟ ਹੈ ਪ੍ਰਧਾਨ ਸਾਹਿਬ?
ਦੇਖੋ, ਇਹਦੇ ਵਿੱਚ ਇਸ ਤਰ੍ਹਾਂ ਹੈ ਭੁਪਿੰਦਰ ਜੀ ਕਿ ਕਾਫੀ ਨੌਜਵਾਨ ਜਿਹੜੇ ਆਪਣੀ ਪੰਜਾਬੀ ਕਮਿਊਨਿਟੀ ਦੇ ਨਾਲ ਨੇ ਤੇ ਉਹਨਾਂ ਦੇ ਨਾਮ ਪੀਲ ਰੀਜਨਲ ਪੁਲਿਸ ਵੱਲੋਂ ਸਾਹਮਣੇ ਲਿਆਂਦੇ ਗਏ ਨੇ। ਸੋ ਪੁਲਿਸ ਨੇ ਜੋ ਦੱਸਿਆ, ਕਹਿੰਦੇ ਕਿ ਬਰੈਂਪਟਨ ਦੇ ਇਹ ਪੰਜਾਬੀਆਂ ਦੇ ਗੜ੍ਹ ਵਾਰਡ 10 ਦੇ ਵਿੱਚ ਜੋ ਮਾਊਂਟਨ ਬੈਰੀ ਰੋਡ ਹੈ ਤੇ ਮਾਊਂਟਨ ਐਸ਼ ਰੋਡ ਹੈ, ਸੋ ਕਹਿੰਦੇ ਵੀ ਇਸ ਖੇਤਰ ਦੇ ਵਿੱਚ ਇੱਕ ਘਰ ਹੈ, ਉਸ ਘਰ ਦੇ ਉੱਪਰ ਦੋ ਵਾਰ ਗੋਲੀਆਂ ਚੱਲੀਆਂ ਨੇ। ਪਹਿਲੀ ਗੋਲੀ ਦੀ ਘਟਨਾ ਚੱਲੀ ਆ ਇਹ ਨਵੰਬਰ 30, 2024 ਨੂੰ, ਇਹ ਤੜਕੇ 2 ਵਜੇ ਦੀ ਘਟਨਾ ਆ। ਸੋ ਉਸ ਦਿਨ ਇਸ ਘਰ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ। ਸੋ ਉਹਦੇ ਵਿੱਚ ਵੀ ਦੱਸਿਆ ਗਿਆ ਵੀ ਦੋ ਸਸਪੈਕਟ ਸੀਗੇ, ਸੋ ਜਿਨ੍ਹਾਂ ਨੇ ਇਸ ਘਰ ਦੇ ਉੱਪਰ ਗੋਲੀਆਂ ਚਲਾਈਆਂ ਸਨ। ਤੇ ਇਸ ਤੋਂ ਬਾਅਦ ਪੁਲਿਸ ਨੇ ਦੱਸਿਆ ਕਿ ਇਹ ਜਨਵਰੀ 2, 2025 ਵੀਰਵਾਰ ਵਾਲਾ ਦਿਨ ਸੀਗਾ ਤੇ ਸਵੇਰੇ 9 ਵਜੇ ਘਟਨਾ ਵਾਪਰੀ ਆ। ਇਸੇ ਘਰ ਦੇ ਵਿੱਚ ਦੁਬਾਰਾ ਫਿਰ ਇਹ ਗੋਲੀਆਂ ਚਲਾਈਆਂ ਗਈਆਂ ਤੇ ਇਸ ਦੋਵਾਂ ਘਟਨਾਵਾਂ ਦੇ ਵਿੱਚ ਜਿਹੜੇ ਸਸਪੈਕਟਸ ਨੇ, ਜਿਨ੍ਹਾਂ ਦੇ ਉੱਪਰ ਸ਼ੱਕ ਹੈ ਵੀ ਇਹਨਾਂ ਨੇ ਇੱਥੇ ਗੋਲੀਆਂ ਚਲਾਈਆਂ ਨੇ, ਸੋ ਉਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ। ਸੋ ਜੋ ਪਹਿਲੀ ਘਟਨਾ ਵਾਪਰੀ ਸੀ, ਸੋ ਇਹਦੇ ਵਿੱਚ ਪੁਲਿਸ ਨੇ ਦੱਸਿਆ ਕਿ ਇਹ ਮਨਪ੍ਰੀਤ ਸਿੰਘ ਹੈ ਤੇ ਉਮਰ 27 ਸਾਲ ਹੈ ਤੇ ਇਸ ਦੇ ਨਾਲ ਦਿਲਪ੍ਰੀਤ ਸਿੰਘ ਹੈ, ਉਮਰ 23 ਸਾਲ ਹੈ ਤੇ ਨਾਲ ਇਹ ਪੁਲਿਸ ਨੇ ਦੱਸਿਆ ਕਿ ਹਰਸ਼ਦੀਪ ਸਿੰਘ ਹੈ ਜਿਸ ਦੀ ਉਮਰ 23 ਸਾਲ ਹੈ। ਇਹ ਤਿੰਨ ਜਾਣੇ ਜੋ ਬਰੈਂਪਟਨ ਦੇ ਨਿਵਾਸੀ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਇਹਨਾਂ ਦੇ ਕੋਲੋਂ ਜਿਹੜੇ ਫਾਇਰ ਆਰਮ ਹੈ ਉਹ ਵੀ ਜਿਹੜੇ ਨੇ ਇਹਨਾਂ ਕੋਲ ਬਰਾਮਦ ਹੋਏ ਨੇ ਤੇ ਫਾਇਰ ਆਰਮ ਨਾਲ ਸੰਬੰਧਿਤ ਵੀ ਇਹਨਾਂ ਦੇ ਉੱਪਰ ਚਾਰਜਸ ਲੱਗੇ ਨੇ। ਤੇ ਜਿਹੜੀ ਦੂਜੀ ਘਟਨਾ ਵਾਪਰੀ ਸੀ ਇਸੇ ਘਰ ਦੇ ਉੱਪਰ ਗੋਲੀਆਂ ਚਲਾਉਣ ਦੀ, ਉਹਦੇ ਵਿੱਚ ਧਰਮਪ੍ਰੀਤ ਸਿੰਘ ਉਮਰ 25 ਸਾਲ, ਮਨ ਪ੍ਰਤਾਪ ਸਿੰਘ ਉਮਰ 27 ਸਾਲ, ਆਤਮਜੀਤ ਸਿੰਘ ਉਮਰ 30 ਸਾਲ, ਅਰਵਿੰਦਰਪਾਲ ਸਿੰਘ ਉਮਰ 21 ਸਾਲ ਸੀ, ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਚਾਰਜ ਕੀਤਾ ਗਿਆ। ਇਹਨਾਂ ਦੇ ਉੱਪਰ ਵੀ ਜਿਹੜੇ ਫਾਇਰ ਆਰਮ ਨੂੰ ਰਿਲੇਟਡ ਵੀ ਜਾਂ ਜਿਹੜੇ ਗੈਰ ਕਾਨੂੰਨੀ ਹਥਿਆਰ ਰੱਖਣ ਨੂੰ ਰਿਲੇਟਡ ਵੀ ਜਿਹੜੇ ਚਾਰਜਸ ਲਾਏ ਗਏ ਨੇ। ਉਹ ਪੁਲਿਸ ਦੱਸ ਰਹੀ ਹੈ ਵੀ ਇਹਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਬੇਲ ਹੀਅਰਿੰਗਸ ਨੇ ਉਹ ਪੈਂਡਿੰਗ ਨੇ। ਤੇ ਤੁਸੀਂ ਦੇਖੋ ਵੀ 7 ਜਾਣੇ, ਇਹ ਕਾਫੀ ਵੱਡੀ ਗਿਣਤੀ ਹੁੰਦੀ ਹੈ। ਇਹ ਪੰਜਾਬੀ ਕਮਿਊਨਿਟੀ ਦੇ ਨਾਲ ਸੰਬੰਧਿਤ ਸਾਰੇ ਨਾਮ ਨੇ। ਇੱਕ ਵੱਡਾ ਗਰੁੱਪ ਜਿਹੜਾ ਆ, ਜਿਹੜਾ ਇਸ ਤਰੀਕੇ ਨਾਲ ਜਿਹੜਾ ਜਿਨ੍ਹਾਂ ਦੇ ਉੱਪਰ ਸ਼ੱਕ ਹੈ ਵੀ ਉਹ ਘਰਾਂ ਦੇ ਉੱਪਰ ਇਸ ਤਰੀਕੇ ਨਾਲ ਉਹਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਸੋ ਉਹ ਪੀਲ ਰੀਜਨਲ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ।
ਜੀ ਜੀ।
ਤੇ ਇਹ ਪਹਿਲਾਂ ਵੀ ਇਸ ਤਰੀਕੇ ਦੀ ਸਾਨੂੰ ਪਤਾ ਵੀ ਘਟਨਾਵਾਂ ਕਾਫੀ ਵਾਪਰ ਚੁੱਕੀਆਂ ਨੇ ਪੀਲ ਰੀਜਨ ਦੇ ਵਿੱਚ, ਖਾਸ ਤੌਰ ਤੇ ਜਿਹਦੇ ਵਿੱਚ ਇਹ ਪੰਜਾਬੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ। ਤੇ ਪਹਿਲਾਂ ਵੀ ਇਸ ਤਰੀਕੇ ਦੇ ਨਾਮ ਜਿਹੜੇ ਕਾਫੀ ਆਪਣੀ ਕਮਿਊਨਿਟੀ ਚੋਂ ਆ ਚੁੱਕੇ ਨੇ ਤੇ ਬੜਾ ਇਹ ਸੰਜੀਦਾ ਮਸਲਾ ਵੀ ਇਸ ਤਰੀਕੇ ਦੀਆਂ ਐਕਟੀਵਿਟੀਜ਼ ਕਮਿਊਨਿਟੀ ਦੇ ਵਿੱਚ ਕਿਉਂ ਵੱਧ ਰਹੀਆਂ ਨੇ ਤੇ ਕਿਉਂ ਜਿਹੜੇ ਗੱਲਾਂ ਪਹਿਲਾਂ ਸਿਰਫ ਸਰੀ ਤੱਕ ਸੀਮਿਤ ਸੀ ਇਸ ਤਰੀਕੇ ਦੀਆਂ ਹਮਲੇ ਦੀਆਂ, ਕਤਲਾਂ ਦੀਆਂ, ਜਾਂ ਕਿਸੇ ਦੇ ਉੱਪਰ ਗੋਲੀਆਂ ਚਲਾਉਣ ਦੀਆਂ, ਇਹ ਹੁਣ ਉਸੇ ਤਰੀਕੇ ਦਾ ਜੋ ਵਰਤਾਰਾ ਆ ਬਰੈਂਪਟਨ ਦੇ ਵਿੱਚ, ਖਾਸ ਤੌਰ ਤੇ ਇਹ ਪੀਲ ਰੀਜਨ ਦੇ ਵਿੱਚ ਵਧਦਾ ਜਾ ਰਿਹਾ। ਸੋ ਇਹ ਜੋ ਗਰੁੱਪ ਸੀ ਜਿਹਦੇ ਵਿੱਚ 7 ਪੰਜਾਬੀ ਨੌਜਵਾਨ ਸ਼ਾਮਲ ਨੇ, ਸੋ ਵਾਰਡ 10 ਬਰੈਂਪਟਨ ਦੇ ਇੱਕ ਘਰ ਦੇ ਉੱਪਰ 2 ਵਾਰ ਗੋਲੀਆਂ ਚਲਾਉਣ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ।
ਜੀ ਪ੍ਰਧਾਨ ਸਾਹਿਬ, ਤੇ ਥੋੜੀ ਜਿੱਥੇ ਆਪਾਂ ਨੂੰ ਪਤਾ ਹੀ ਹੈ ਹਰ ਚੀਜ਼ ਮਹਿੰਗਾਈ ਹੈ, ਔਰ ਚਾਹੇ ਫੈਡਰਲ ਗਵਰਨਮੈਂਟ ਨੇ 2 ਮਹੀਨਿਆਂ ਦੇ ਲਈ ਕੁਝ ਰਿਬੇਟ ਦਿੱਤੀ ਸੀ ਟੈਕਸ ਤੋਂ ਔਰ ਫੂਡ ਦੇ ਉੱਤੇ, ਕੱਪੜਿਆਂ ਦੇ ਉੱਤੇ, ਉਹ ਪਤਾ ਨਹੀਂ ਮਿਲੀ ਹੈ ਕਿ ਨਹੀਂ ਮਿਲੀ ਲੋਕਾਂ ਨੂੰ। ਪਰ ਹੁਣ ਆਪਾਂ ਨੂੰ ਪਤਾ ਜੀ ਇੱਥੇ ਸਿਟੀ ਆਫ ਬਰੈਂਪਟਨ ਨੇ ਵੀ ਥੋੜਾ ਜਿਹਾ ਟਾਊਨ ਹਾਲ ਮੀਟਿੰਗਸ ਰੱਖੀਆਂ ਨੇ, ਕਾਲ ਥਰੂ ਵੀ ਕਹਿੰਦੇ ਤੇ ਵੀ, ਪਰ ਸ਼ੋਰ ਤਾਂ ਹੈ ਲੋਕਾਂ ਨੂੰ ਵੀ ਉਹ ਵੀ ਟੈਕਸ ਵੱਧ ਜਾਣਾ। ਵੈਸੇ ਮਹਿੰਗਾਈ ਨੇ ਲੱਕ ਤੋੜਿਆ ਪਿਆ ਕੈਨੇਡਾ ਦੇ ਵਿੱਚ, ਪਰ ਹੁਣ ਡਾਕ ਸੇਵਾਵਾਂ ਵੀ ਕਹਿੰਦੇ ਮਹਿੰਗੀਆਂ ਹੋਣ ਜਾ ਰਹੀਆਂ ਜੀ। ਜੀ
ਬਿਲਕੁਲ, ਦੇਖੋ ਲੰਘੇ ਕੱਲ ਤੋਂ ਕੈਨੇਡਾ ਦੇ ਵਿੱਚ ਡਾਕ ਭੇਜਣ ਦਾ ਖਰਚਾ 25% ਵੱਧ ਗਿਆ। ਸੋ ਇਹਦੇ ਵਿੱਚ ਕੈਨੇਡਾ ਪੋਸਟ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜੋ ਬੁੱਕਲੇਟ ਹੈ, ਇਹ ਜੋ ਕੋਇਲ ਨੇ, ਜੋ ਰੋਲ ਜਿਹਨੂੰ ਕਹਿੰਦੇ ਆ, ਜਾਂ ਜੋ ਪੇਨ ਸ਼ੀਟ ਹੁੰਦੀਆਂ ਨੇ, ਤੇ ਇਹਦੇ ਵਿੱਚ ਜੋ ਖਰੀਦੀਆਂ ਗਈਆਂ ਡਾਕ ਟਿਕਟਾਂ ਦੀ ਕਹਿੰਦੇ ਕੀਮਤ ਹੈ ਉਹ 25 ਸੈਂਟ ਵੱਧ ਕੇ $1.24 ਹੋ ਗਈ ਹੈ। ਜਿਹੜੀ ਘਰੇਲੂ ਡਾਕ ਦੀ ਕੀਮਤ ਹੈ ਉਹ $1.15 ਤੋਂ ਵੱਧ ਕੇ $1.44 ਹੋ ਗਈ ਹੈ। ਤੇ ਇਹ ਜੋ ਵਾਧਾ ਆ ਇਹ ਹੁਣ ਇਹ ਲਾਗੂ ਹੋ ਚੁੱਕਾ ਹੈ। ਇਹ ਡਾਕ ਸੇਵਾ ਜਿਹੜੀ ਕੈਨੇਡਾ ਦੇ ਵਿੱਚ ਮਹਿੰਗੀ ਹੋ ਚੁੱਕੀ ਹੈ, 25% ਦਾ ਵਾਧਾ ਦੱਸਿਆ ਜਾ ਰਿਹਾ। ਤੇ ਇਹਦੇ ਨਾਲ ਫਿਰ ਜੀ ਜਿਵੇਂ ਅਸੀਂ ਪਹਿਲਾਂ ਦੇਖਿਆ ਕਿ ਸਟ੍ਰਾਈਕ ਹੋਈ, ਕਾਫੀ ਲੰਮਾ ਸਮਾਂ ਸਟ੍ਰਾਈਕ ਰਹੀ ਹੈ, ਫਿਰ ਉਹ ਦਖਲ ਦੇਣ ਤੋਂ ਬਾਅਦ ਉਹ ਸਟ੍ਰਾਈਕ ਤੋੜੀ ਗਈ। ਸੋ ਉਹਦੇ ਨਾਲ ਜਿਹੜੇ ਬਿਲੀਅਨਸ ਦੇ ਵਿੱਚ ਨੁਕਸਾਨ ਤਾਂ ਹੋਇਆ ਹੀ ਹੈ ਕੈਨੇਡਾ ਪੋਸਟ ਦਾ, ਤੇ ਲੋਕਾਂ ਨੇ ਵੀ ਕਾਫੀ ਮੁਸ਼ਕਲਾਂ ਝੱਲੀਆਂ ਨੇ। ਤੇ ਹੁਣ ਜੋ ਇਹ ਖਰਚਾ ਆ ਇਹਦੇ ਵਿੱਚ 25% ਦੀ ਬੜ੍ਹੋਤਰੀ ਹੋਈ ਆ, ਇਹਦੇ ਨਾਲ ਫਿਰ ਜਿਹੜਾ ਆਉਣ ਵਾਲੇ ਸਮੇਂ ਦੌਰਾਨ ਜਿਹੜੇ ਛੋਟੇ ਬਿਜ਼ਨਸਮੈਨ ਨੇ ਤੇ ਉਹਨਾਂ ਦੇ ਉੱਪਰ ਵੀ ਜਿਹੜੇ ਕੈਨੇਡਾ ਪੋਸਟ ਦੀ ਸੇਵਾਵਾਂ ਦਾ ਇਸਤੇਮਾਲ ਕਰਦੇ ਸੀਗੇ, ਸੋ ਉਹਨਾਂ ਦੇ ਵਿੱਚ ਵੀ ਜਿਹੜਾ ਫਿਰ ਮੈਨੂੰ ਇਹ ਨੁਕਸਾਨ ਜਿਹੜਾ ਝੱਲਣਾ ਪਵੇਗਾ। ਸੋ ਜੋ ਕਹਿੰਦੇ ਵੀ ਹੁਣ ਕੈਨੇਡਾ ਪੋਸਟ ਤਾਂ ਇਹੀ ਕਹਿ ਰਿਹਾ ਵੀ ਕਹਿੰਦੇ ਵੀ ਲਾਗਤ ਵੱਧਦੀ ਜਾ ਰਹੀ ਹੈ, ਖਰਚੇ ਵੱਧਦੇ ਜਾ ਰਹੇ ਨੇ, ਵੀ ਸਾਨੂੰ ਸਾਡੇ ਕੋਲ ਫਿਰ ਸਮੇਂ ਦੇ ਮੁਤਾਬਕ ਕਹਿੰਦੇ ਵੀ ਹੋਰ ਚਾਰਾ ਨਹੀਂ ਸੀਗਾ, ਸੋ ਇਸ ਕਰਕੇ ਕਹਿੰਦੇ ਸਾਰਾ ਕੁਝ ਕੀਤਾ।
ਜੀ,
ਤੇ ਓਵਰਆਲ ਜੀ ਜੇਕਰ ਚੀਜ਼ਾਂ ਵੱਧ ਰਹੀਆਂ ਨੇ, ਮਹਿੰਗਾਈ ਵੱਧ ਰਹੀ ਹੈ, ਖਰਚਾ ਵੱਧ ਰਿਹਾ ਆ ਤੇ ਜਿਵੇਂ ਅਸੀਂ ਬਰੈਂਪਟਨ ਦੀ ਗੱਲ ਕੀਤੀ ਹੈ ਕਿ ਬਰੈਂਪਟਨ ਦੇ ਵਿੱਚ ਕ੍ਰਾਈਮ ਵੀ ਕਾਫੀ ਵੱਧ ਰਿਹਾ।
ਜੀ,
ਹੁਣ ਇੱਕ ਨਵਾਂ ਜੋ ਆਨਲਾਈਨ ਡਾਟਾ ਬਰੈਂਪਟਨ ਬਾਰੇ ਸਾਹਮਣੇ ਆਇਆ ਕਿ ਬਰੈਂਪਟਨ ਦੀ ਜੋ ਆਬਾਦੀ ਹੈ ਤੇ ਉਹਦੇ ਵਿੱਚ ਵੀ ਪਿਛਲੇ ਸਮੇਂ ਦੌਰਾਨ ਕਾਫੀ ਵਾਧਾ ਦੇਖਣ ਨੂੰ ਮਿਲਿਆ। ਤੇ ਇਹ ਦੱਸ ਰਹੇ ਨੇ ਕਿ 2021 ਦੇ ਵਿੱਚ ਇਹ ਬਰੈਂਪਟਨ ਦੀ ਆਬਾਦੀ ਜੋ ਅਫੀਸ਼ੀਅਲ ਤੌਰ ਤੇ ਸੀ, ਵੈਸੇ ਅਨਅਫੀਸ਼ੀਅਲ ਤੌਰ ਤੇ ਤਾਂ ਪਹਿਲਾਂ ਹੀ ਜ਼ਿਆਦਾ ਸੀ, ਜੋ ਅਫੀਸ਼ੀਅਲ ਤੌਰ ਤੇ ਸੀਗੀ ਤੇ 6,56,480 ਦੱਸੀ ਗਈ ਸੀ, ਤੇ 2022 ਦੇ ਵਿੱਚ ਇਹ ਵੱਧ ਕੇ 7,45,557 ਹੋ ਗਈ, ਤੇ ਤਕਰੀਬਨ 13.6% ਦਾ ਵਾਧਾ ਇੱਕ ਸਾਲ 'ਚ ਹੋ ਗਿਆ।
ਮੰਨ ਲਓ ਕਿ ਬਰੈਂਪਟਨ ਸ਼ਹਿਰ ਦੀ ਆਬਾਦੀ ਲਗਭਗ 14% ਇੱਕ ਸਾਲ ਦੇ ਵਿੱਚ ਵੱਧ ਗਈ ਹੈ, ਇਹ ਇਸ ਅੰਕੜੇ ਨੇ ਦੱਸਿਆ। ਤੇ ਜੇਕਰ ਅਸੀਂ ਬਰੈਂਪਟਨ ਸ਼ਹਿਰ ਦੀ ਮੰਨੀਏ ਤਾਂ ਇਹ ਤਾਂ ਇਹਨਾਂ ਦੇ ਡਾਟੇ ਜੋ ਆਪਣੇ ਕਹਿ ਰਹੇ ਨੇ, ਜਿਹਦੇ ਮੁਤਾਬਕ ਇਹ ਸ਼ਹਿਰ ਦੇ ਪਲਾਨਿੰਗ ਕਰਦੇ ਨੇ ਵੀ ਕਿੰਨੇ ਹਸਪੀਟਲ, ਕਿੰਨੇ ਸਕੂਲ ਜਾਂ ਹੋਰ ਕਿੰਨੀਆਂ ਚੀਜ਼ਾਂ ਚਾਹੀਦੀਆਂ ਨੇ, ਇਹ ਮੰਨੀ ਬੈਠੇ ਨੇ ਕਿ ਇਹ 2051 ਤੱਕ ਬਰੈਂਪਟਨ ਦੀ ਆਬਾਦੀ 1 ਮਿਲੀਅਨ ਹੋ ਸਕਦੀ ਹੈ। ਤੁਸੀਂ ਦੇਖੋ ਵੀ 90,000 ਤਾਂ ਇੱਕ ਸਾਲ 'ਚ ਵੱਧ ਗਿਆ ਤੇ ਇਹ 2051 'ਚ ਆਸ ਲਾਈ ਬੈਠੇ ਨੇ ਵੀ 1 ਮਿਲੀਅਨ ਹੋ ਗਈ। ਜਦੋਂ ਕਿ ਇਹ 2024 ਦਾ ਜੇਕਰ ਅਸੀਂ ਇਹ ਜੋ ਪੋਪੂਲੇਸ਼ਨ ਜਿਹੜਾ ਰਿਵਿਊ ਆ ਜਾਂ ਜਿਹੜੇ ਹੋਰ ਡਾਟੇ ਆ ਉਹਨਾਂ ਦੇ ਮੁਤਾਬਕ ਮੰਨੀਏ ਕਿ 8,26,998 ਦੇ ਕਰੀਬ 2024 ਦੇ ਵਿੱਚ ਆਬਾਦੀ ਸੀ, ਤਾਂ ਇਸ ਵਾਧੇ ਦੇ ਮੁਤਾਬਕ ਤਾਂ ਅਗਲੇ ਕੁਝ ਸਾਲਾਂ ਦੇ ਵਿੱਚ ਹੀ ਮਿਲੀਅਨ ਹੋ ਜਾਣੀ ਹੈ। ਪਰ ਸਿਟੀ ਦਾ ਮੰਨਣਾ ਹੈ ਕਿ 2050 ਦੇ ਲਾਗੇ ਮਿਲੀਅਨ ਹੋਊਗੀ। ਸੋ ਉਸ ਕਰਕੇ ਹੀ ਹੋ ਸਕਦਾ ਕਿ ਹਸਪੀਟਲ, ਇਨਫਰਾਸਟ੍ਰਕਚਰ ਜਾਂ ਹੋਰ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਢਿੱਲ ਹੋ ਰਹੀ ਹੈ। ਪਰ ਜੇਕਰ ਭੁਪਿੰਦਰ ਜੀ ਅਸਲੀਅਤ ਮੰਨੀਏ, ਆਬਾਦੀ ਬਹੁਤ ਤੇਜ਼ੀ ਨਾਲ ਵਧੀ ਹੈ।
ਜੀ।
ਉਸ ਜੇ ਸਿਟੀ ਇਸੀ ਅੰਕੜਿਆਂ ਨੂੰ ਆਧਾਰ ਬਣਾ ਕੇ ਇਹ ਪ੍ਰੋਵਿੰਸ ਤੋਂ ਫੰਡਿੰਗ ਲਊਗੀ, ਫੈਡਰਲ ਸਰਕਾਰ ਤੋਂ ਫੰਡਿੰਗ ਲਊਗੀ, ਤਾਂ ਫਿਰ ਇੱਥੇ ਕੰਮ ਬਹੁਤ ਔਖਾ ਹੋ ਜਾਣਾ।
ਅੱਜ ਬਹੁਤ ਕੌੜੀ ਗੱਲ ਕਹਿ ਤੀ ਪਧਿਆਣਾ ਸਾਹਿਬ, ਮੈਂ ਹਰ ਰੋਜ਼ ਇਹੀ ਗੱਲਾਂ ਕਰਦਾ ਇੱਥੇ, ਔਰ ਤੁਸੀਂ 21 ਦੀ ਜਿਹੜੀ ਹੈ ਜਨਸੰਖਿਆ ਦੱਸੀ, 22 ਦੀ ਦੱਸੀ, 24 ਚ 8 ਲੱਖ, ਹੋ ਸਕਦਾ ਇਹ ਤੋਂ ਵੱਧ ਹੋਵੇ, ਉਹ ਤਾਂ 51 ਤੱਕ ਮਿਲੀਅਨ ਕਹਿੰਦੇ ਆ, ਆ 25 ਚੜ੍ਹ ਗਿਆ, 25 ਤਾਂ ਮਿਲੀਅਨ, ਮਿਲੀਅਨ ਤਾਂ 25 ਦੇ ਵਿੱਚ ਹੋ ਜਾਣੀ ਹੈ ਜੀ। ਫਿਰ ਤੁਸੀਂ ਇਹ ਦੇਖ ਲਓ ਵੀ ਹੁਣ ਇਹ ਕਿਉਂ ਨਹੀਂ ਕਰ ਰਹੇ ਕਲੀਅਰ, ਔਰ ਲੋਕਾਂ ਦਾ ਤਾਂ ਵੈਸੇ ਤਰਾਹ ਨਿਕਲਿਆ ਵੇਟਿੰਗਸ ਨੂੰ ਲੈ ਕੇ। ਤੁਸੀਂ ਇਹ ਦੇਖ ਲਓ, ਚਾਹੇ ਛੋਟੇ ਬੱਚਿਆਂ ਦੀ ਕੋਈ ਉਹਨਾਂ ਦਾ ਕੋਈ ਟੈਸਟ ਹੋਣੇ ਨੇ ਮੈਡੀਕਲ ਰਿਲੇਟਡ, ਵੱਡੇ ਨੇ, ਬਜ਼ੁਰਗ ਨੇ, ਆਮ ਲੋਕ ਆ ਕੋਈ, ਫਿਰ ਇਹ ਕਿਉਂ ਨਹੀਂ ਕਲੀਅਰ ਕਰਦੇ ਹੈਗੇ? ਇਹ ਤਾਂ ਲੋਕਾਂ ਨੂੰ ਆਵਾਜ਼ ਉਠਾਉਣੀ ਪੈਣੀ ਹੈ, ਚਾਹੇ ਤੁਹਾਡੇ ਵਾਰਡ ਦੇ ਵਿੱਚੋਂ ਕੋਈ ਕਾਉਂਸਲਰ ਹੈ, ਰੀਜਨਲ ਕਾਉਂਸਲਰ ਹੈ, ਡਿਪਟੀ ਮੇਅਰ ਹੈ, ਮੇਅਰ ਹੈ। ਇਹ ਬਾਕੀ ਗੱਲਾਂ ਦੇ ਵਿੱਚ ਲੋਕਾਂ ਨੂੰ ਉਲਝਾ ਕੇ, ਕਿਉਂਕਿ ਹੁਣ ਲੋਕਾਂ ਦਾ ਸਾਰਾ ਧਿਆਨ ਪਧਿਆਣਾ ਸਾਹਿਬ ਫੈਡਰਲ ਗਵਰਨਮੈਂਟ ਤੇ ਲੱਗਿਆ ਹੋਇਆ, ਪ੍ਰੋਵਿੰਸ ਵਾਲੇ ਆਪਣਾ ਹੋਰ ਪਾਸੇ ਨੂੰ ਕੋਈ ਰਾਗ ਛੇੜ ਦਿੰਦੇ ਆ ਵੀ ਭਾਈ ਅਸੀਂ ਅਮਰੀਕਾ ਦੇ ਕੋਈ ਹਿੱਸੇ ਖਰੀਦ ਲਾਂਗੇ, ਪਰ ਅਸਲੀਅਤ ਜਿੱਥੇ ਬਰੈਂਪਟੋਨੀਅਨਸ ਨੇ ਰਹਿਣਾ, ਉਹਦੀ ਗੱਲਬਾਤ ਕੋਈ ਨਹੀਂ ਕਰਦਾ ਹੈਗਾ। ਜੀ ਪਧਿਆਣਾ ਸਾਹਿਬ।
ਬਿਲਕੁਲ ਪਿੰਦਰ ਜੀ, ਦੇ ਵਿੱਚ ਦੇਖੋ ਕਿ ਬਰੈਂਪਟਨ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਡਾਈਵਰਸਿਟੀ ਆ। ਦੱਸਿਆ ਜਾ ਰਿਹਾ ਵੀ 52.9% ਜਿਹੜੇ ਇੱਥੇ ਨਾਗਰਿਕ ਨੇ, ਉਹਨਾਂ ਦਾ ਜਨਮ ਕੈਨੇਡਾ ਤੋਂ ਬਾਹਰ ਹੋਇਆ, ਤੋਂ ਬਾਹਰੋਂ ਆ ਕੇ ਇੱਥੇ ਰਹਿ ਰਹੇ ਨੇ, ਜਿਨ੍ਹਾਂ ਨੇ ਕੈਨੇਡਾ ਨੂੰ ਅਪਣਾਇਆ।
ਜੀ।
ਤੇ ਇੱਥੇ ਤਕਰੀਬਨ 171 ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਭਾਸ਼ਾਵਾਂ ਬੋਲਣ ਵਾਲੇ ਲੋਕ ਬਰੈਂਪਟਨ ਦੇ ਵਿੱਚ ਰਹਿ ਰਹੇ ਨੇ। ਥੋੜਾ ਇਹ ਨਹੀਂ ਕਿ ਪੰਜਾਬੀ ਜਾਂ ਜ਼ਿਆਦਾ ਦਿਸਦੇ ਨੇ, ਇਹ ਨਹੀਂ ਵੀ ਬਾਕੀ ਕਮਿਊਨਿਟੀਆਂ ਇੱਥੇ ਨਹੀਂ ਰਹਿ ਰਹੀਆਂ, ਭਾਵੇਂ ਥੋੜੀ ਥੋੜੀ ਵੀ ਗਿਣਤੀ ਹੋਵੇ, 10, 20, 40 ਤੱਕ ਗਿਣਤੀ ਵੀ ਹੋਵੇ, ਤੇ ਕਾਫੀ ਵੱਡੀ ਤਾਦਾਦ ਦੇ ਵਿੱਚ ਅਲੱਗ-ਅਲੱਗ ਲੋਕ ਰਹਿ ਰਹੇ ਨੇ।
ਸੋ ਇਹ ਨਹੀਂ ਹੈ ਵੀ ਇੱਥੇ ਜ਼ਿਆਦਾ ਲੋਕ ਬਾਹਰੋਂ ਜਿਹੜੇ ਜਨਮ ਲਿਆ ਉਹ ਆ ਕੇ ਰਹਿ ਰਹੇ ਨੇ, ਜਾਂ ਇਹ ਜਿਹੜੇ ਡਾਟੇ ਨੇ ਆਪਣੇ ਹਿਸਾਬ ਨਾਲ ਬਣਾ ਕੇ ਬੈਠੇ ਨੇ, ਅਸਲੀਅਤ ਕੁਝ ਹੋਰ ਹੈ। ਸੋ ਅਗਰ ਇਸ ਆਪਣੇ ਬਣਾਏ ਹੋਏ ਡਾਟਿਆਂ ਦੇ ਹਿਸਾਬ ਨਾਲ ਚੱਲਣਾ ਹੈ, ਫਿਰ ਤਾਂ ਜੋ ਅੱਜ ਮੁਸ਼ਕਲਾਂ ਦੇਖ ਰਹੇ ਵੀ ਇਸ ਤੋਂ ਵੀ ਜ਼ਿਆਦਾ ਸਾਨੂੰ ਦੇਖਣ ਨੂੰ ਮਿਲ ਸਕਦੀਆਂ। ਤੇ ਅਗਰ ਅਸਲੀਅਤ ਵਾਲੇ ਜਿਹੜੇ ਡਾਟੇ ਆ ਉਹਦੇ ਮੁਤਾਬਕ ਚੱਲਾਂਗੇ ਤਾਂ ਹੋਰ ਜੋ ਜ਼ਰੂਰਤਾਂ ਨੇ ਬਰੈਂਪਟਨ ਦੀਆਂ, ਸੋ ਉਹ ਜਿਹੜੀਆਂ ਨੇ ਆਉਣ ਵਾਲੇ ਸਮੇਂ 'ਚ ਜਲਦ ਮਿਲ ਸਕਦੀਆਂ ਅਗਰ ਉਸ ਬਾਬਤ ਕੋਸ਼ਿਸ਼ ਕੀਤੀ ਜਾਵੇ।
ਜੀ, ਬਹੁਤ ਬਹੁਤ ਧੰਨਵਾਦ ਪ੍ਰੈਣ ਸਾਹਿਬ। ਪ੍ਰੈਣ ਸਾਹਿਬ, ਜਾਂਦੇ ਜਾਂਦੇ ਆਪਣਾ ਨੰਬਰ ਸਾਂਝਾ ਕਰ ਦਿਓ, ਕਿਸੇ ਵੀ ਵੀਰ ਭੈਣ ਭਰਾ ਨੇ ਟਰੱਕ ਲੋਨ ਲੈਣਾ ਹੋਵੇ ਜਾਂ ਤੁਹਾਡੇ ਨਾਲ ਕੋਈ ਅਪਡੇਟ ਕਰਨੀ ਹੋਵੇ ਜੀ।
ਪਿੰਦੂ ਜੀ, ਮੇਰਾ ਨੰਬਰ 416 848 9698, 416।